ਕਿਹੜਾ ਇਹੋ ਜਿਹਾ ਗੱਲ ਪੁੱਛ ਲਈ, ਕਿਹੜਾ ਇਹੋ ਜਿਹਾ ਸਵਾਲ ਤੁਹਾਤੋਂ ਪੁੱਛ ਲਿਆ ਕਿ ਤੁਸੀਂ ਤੈਸ਼ 'ਚ ਆ ਗਏ?
ਕਿੱਥੇ ਨੂੰ ਕਿੱਥੇ ਨੂੰ ਸਰ ਲੈ ਜਾ ਆ ਜਾ।
ਜਿਹੜੀ ਮੀਟਿੰਗ ਦੀ ਸ਼ਾਂਤੀ ਭੰਗ ਕਰਨਾ ਚਾਹੁੰਦਾ ਸੀ, ਉਹ ਮੈਂ ਉਹਦੀ ਅੱਖਾਂ 'ਚੋਂ ਜਾਂਚ ਲਿਆ ਸੀ, ਕਿਉਂਕਿ ਮੈਂ ਅੱਖਾਂ ਦਾ ਡਾਕਟਰ ਹਾਂ। ਮੈਨੂੰ ਪਤਾ ਵੀ ਲੱਗਿਆ ਵੀ ਕਾਂਗਰਸ ਨੇ ਇਹਨਾਂ ਦੇ ਆਪਣੇ ਬੰਦੇ ਭੇਜੇ ਹੋਏ ਸੀ। ਸੋ ਇਹਨਾਂ ਦੇ ਹਰ ਜਗ੍ਹਾ ਇਹੀ ਪ੍ਰੋਪੇਗੈਂਡਾ ਹੈ ਵੀ ਗੱਲ ਡਿਬੇਟ ਤਾਂ ਕਰਨੀ ਨਹੀਂ ਇਹਨਾਂ ਨੇ, ਇਹਨਾਂ ਨੇ ਤਾਂ ਰੌਲਾ ਪਾਉਣਾ ਹੈ।
ਮੇਰੇ ਪੁੱਛ ਲਓ, ਗਰਾਊਂਡ 'ਚ ਚੱਟਾ ਲਾਉਂਦੇ ਆ ਕੇ ਮੁੰਡੇ, ਉਹ ਟੀਕਾ ਲਾਉਂਦੇ ਆ। ਜਿੰਮ ਦਾ ਕੋਈ ਸਮਾਨ ਆਇਆ ਸਾਡੇ ਚ, ਢਾਈ ਸਾਲ ਹੋ ਗਏ ਤੁਹਾਨੂੰ ਬਣਿਆ।
ਬਾਈ ਸਾਲ ਤੋਂ ਪਹਿਲੀ ਵਾਰੀ ਮੈਨੂੰ ਗੁੱਸਾ ਆਇਆ, ਤਾਂ ਇੰਨਾ ਕੁ ਤਾਂ ਬੰਦੇ 'ਚ ਬਾਈ ਸਾਲ ਤਾਂ ਇੱਕ ਵਾਰ ਤਾਂ ਆਉਣਾ ਚਾਹੀਦਾ ਕਦੇ ਕਦੇ।
ਡਾਕਟਰ ਸਾਹਿਬ, ਗੁੱਸਾ ਵੈਸੇ ਆਉਂਦਾ ਨਹੀਂ, ਕੱਲ ਮੀਟਿੰਗ 'ਚ ਗੁੱਸਾ ਕਿਉਂ ਆ ਗਿਆ ਤੁਹਾਨੂੰ?
ਦੇਖੋ, ਕੱਲ ਇੱਕ ਬਹੁਤ ਵਧੀਆ ਉੱਥੇ ਮੀਟਿੰਗ ਚੱਲ ਰਹੀ ਸੀ, ਲੋਕ ਉੱਥੇ ਬੈਠੇ ਸ਼ਾਂਤੀ ਨਾਲ, ਔਰ ਅਚਾਨਕ ਇੱਕ ਬੰਦਾ ਆਉਂਦਾ ਹੈ ਤੇ ਉਹ ਆ ਕੇ ਆਪਣਾ ਕੁਝ ਗੱਲ ਕਰਦਾ। ਉਹਨੂੰ ਮੈਂ ਇਹ ਕਹਿੰਦਾ ਵੀ ਇੱਕ ਮਿੰਟ ਮੀਟਿੰਗ ਹੋ ਲੈਣ ਦਿਓ, ਮੈਂ ਤੁਹਾਨੂੰ ਆਰਾਮ ਨਾਲ ਸੁਣਨਾ। ਪਰ ਉਹ ਮੀਟਿੰਗ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਔਰ ਬਾਅਦ 'ਚ ਇਹ ਇਹ ਵੀ ਪਤਾ ਲੱਗਿਆ ਕਿ ਇਹ ਵਿਰੋਧੀ ਪਾਰਟੀਆਂ ਵੱਲੋਂ ਭੇਜਿਆ ਗਿਆ ਇੱਕ ਬੰਦਾ ਸੀਗਾ, ਜੋ ਕਿ ਚਾਹੁੰਦਾ ਸੀ ਕਿ ਇਹ ਮੀਟਿੰਗ ਖਰਾਬ ਹੋਵੇ, ਕਿਉਂਕਿ ਅੱਜ ਜਿਹੜੀ ਲੋਕਾਂ ਦੇ ਮਨਾਂ 'ਚ ਆਮ ਆਦਮੀ ਪਾਰਟੀ ਪੂਰਾ ਘਰ ਕਰ ਚੁੱਕੀ ਹੈ, ਲੇਕਿਨ ਵਿਰੋਧੀਆਂ ਤੋਂ ਇਹ ਹਜਮ ਨਹੀਂ ਹੋ ਰਿਹਾ। ਉਹ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਹੈਗਾ ਹਰ ਮੀਟਿੰਗ 'ਚ ਕੋਈ ਨਾ ਕੋਈ ਹੜਦੰਗ ਮਚਾਉਣਾ ਚਾਹੁੰਦੇ ਹੈ। ਇਹ ਪਹਿਲਾਂ ਨਹੀਂ, ਪਹਿਲਾਂ ਵੀ ਇੱਕ ਇੱਦਾਂ ਦਾ ਹੋਇਆ, ਪਹਿਲਾਂ ਵੀ ਇੱਕ ਵਾਰ।
ਅੱਛਾ ਡਾਕਟਰ ਸਾਹਿਬ, ਗੱਲਬਾਤ ਕੀ ਹੋ ਰਹੀ ਸੀਗੀ? ਅਗਰ ਦੇਖਿਆ ਜਾਵੇ ਤਾਂ ਜਿਹੜੀ ਇੱਕ ਚੀਜ਼ ਜਿਹੜੀ ਦਿਖ ਰਹੀ ਹੈ, ਉਹਦੇ ਵਿੱਚ ਤੁਸੀਂ ਬਹੁਤ ਨਾਰਾਜ਼ ਨਜ਼ਰ ਆ ਰਹੇ ਹੋ। ਕਿਹੜਾ ਇਹੋ ਜਿਹਾ ਗੱਲ ਪੁੱਛ ਲਈ, ਕਿਹੜਾ ਇਹੋ ਜਿਹਾ ਸਵਾਲ ਤੁਹਾਤੋਂ ਪੁੱਛ ਲਿਆ ਕਿ ਤੁਸੀਂ ਤੈਸ਼ 'ਚ ਆ ਗਏ?
ਇਹ ਸਵਾਲ ਨਹੀਂ, ਉਹਨੂੰ ਉਹਨੇ ਮੈਨੂੰ ਸਵਾਲ ਤੱਕ ਇੱਕ ਪੁੱਛਿਆ ਸੀਗਾ, ਲੇਕਿਨ ਉਹਨੂੰ ਮੈਂ ਕਿਹਾ ਵੀ ਥੋੜੀ ਦੇਰ ਠਹਿਰੋ, ਮੀਟਿੰਗ ਲੈ ਕੇ ਮੈਂ ਤੁਹਾਨੂੰ ਆਰਾਮ ਨਾਲ ਸੁਣਨਾ। ਲੇਕਿਨ ਉਹ ਜਾ ਉੱਥੋਂ ਚਲੇ ਗਿਆ, ਪਿੱਛੇ ਜਾ ਕੇ ਫੇਰ ਉਹਨੇ ਰੌਲਾ ਪਾਉਣਾ ਸ਼ੁਰੂ ਕਰਤਾ, ਪਿੱਛੇ ਖੜਾ। ਤੁਸੀਂ ਵੀਡੀਓ 'ਚ ਦੇਖੋ, ਮੈਂ ਇੱਧਰ ਖੜਾ, ਉਹ ਪਿੱਛੇ ਖੜਾ ਬੰਦਾ, ਤੇ ਮੈਂ ਉਹਨੂੰ ਕਹਿ ਰਿਹਾ ਕਿ ਲੋਕ ਆਰਾਮ ਨਾਲ ਸੁਣਨਾ ਚਾਹੁੰਦੇ ਆ ਵੀ ਉਸ ਪਿੰਡ ਲਈ ਕੀ ਗ੍ਰਾਂਟਾਂ ਦਿੱਤੀਆਂ ਗਈਆਂ, ਜਦ ਕਿ ਉਸ ਪਿੰਡ ਅੱਜ ਤੱਕ ਉੱਥੇ ਵੀਹ ਸਾਲ ਤੋਂ ਸੜਕ ਨਹੀਂ ਸੀ ਬਣੀ। ਉਹ ਸੜਕ ਅਸੀਂ ਸ਼ੁਰੂ ਕਰਵਾਈ ਹੈ, ਨਾਲ ਉਹ ਚੌੜੀ ਹੋ ਰਹੀ ਹੈ। ਟੱਪਰੀਆਂ ਅਮਰ ਸਿੰਘ ਸਾਡਾ ਆਖਰੀ ਪਿੰਡ ਹੈ, ਉੱਥੋਂ ਲੈ ਕੇ ਬੇਲੇ ਤੱਕ ਜਿਹੜੀ ਸੜਕ ਇਹ ਚੌੜੀ ਵੀ ਹੋਣੀ ਹੈ ਔਰ ਨਵੀਂ ਬਣਨੀ ਹੈ। ਤੇ ਉਸ ਤੋਂ ਇਲਾਵਾ ਉਸ ਪਿੰਡ ਨੂੰ ਸਾਢੇ ਸੱਤ ਲੱਖ ਰੁਪਏ ਦੀ ਸਕੂਲਾਂ ਲਈ ਗ੍ਰਾਂਟ ਦਿੱਤੀ ਗਈ ਹੈ, ਗਲੀਆਂ ਨਾਲੀਆਂ ਲਈ ਅਲੱਗ ਦਿੱਤੀ ਗਈ ਹੈ। ਮੈਂ ਲੋਕਾਂ ਨੂੰ ਇਹ ਦੱਸ ਰਿਹਾ ਸੀ ਔਰ ਲੋਕ ਬੜੇ ਖੁਸ਼ ਸੀ। ਉਸ ਉਸ ਤੋਂ ਬਾਅਦ ਉਸ ਤੋਂ ਬਾਅਦ ਜਦੋਂ ਇਹ ਇਨਸੀਡੈਂਟ ਹੋ ਗਿਆ, ਲੋਕਾਂ ਨੇ ਖੜੇ ਹੋ ਕੇ ਕਿਹਾ ਕਿ ਇਹ ਪਹਿਲੀ ਸਰਕਾਰ ਆਈ ਹੈ, ਅੱਜ ਤੱਕ ਕਿਸੇ ਨਾ ਕਿਸੇ ਹੋਰ ਸਰਕਾਰ ਜਿਹੜੀ ਇੰਨੇ ਸਾਲਾਂ ਤੋਂ ਆਉਂਦੀਆਂ ਰਹੀਆਂ, ਤੀਹ ਪੈਂਤੀ ਸਾਲਾਂ ਤੋਂ, ਉਹਨਾਂ ਨੇ ਬਸ ਹਵਾਈ ਪੁਲ ਬਣਾਏ ਹੈ, ਹਵਾਈ ਗੱਲਾਂ ਕੀਤੀਆਂ। ਇਹ ਪਹਿਲੀ ਸਰਕਾਰ ਹੈ ਜਿਹਨੇ ਕਿਸਾਨਾਂ ਲਈ ਬਾਰਾਂ ਬਾਰਾਂ ਘੰਟੇ ਜਿਹੜੀ ਬਿਜਲੀ ਦਿੱਤੀ ਹੈ, ਜਿਹਨੇ ਆਮ ਲੋਕਾਂ ਨੂੰ ਤਿੰਨ ਸੌ ਯੂਨਿਟ ਘਰੇਲੂ ਬਿਜਲੀ ਹਰ ਬੰਦੇ ਨੂੰ ਫ੍ਰੀ ਦਿੱਤੀ ਹੈ। ਇਹ ਉਹ ਪਹਿਲੀ ਸਰਕਾਰ ਹੈ ਜਿਹਨੇ ਸਕੂਲਾਂ ਦੀ ਨੁਹਾਰ ਬਦਲਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਪਿੰਡ ਨੂੰ ਮੈਂ ਦੱਸ ਰਿਹਾ ਵੀ ਸਾਢੇ ਸੱਤ ਲੱਖ ਸਕੂਲ ਲਈ ਦਿੱਤੀ ਗਈ ਹੈ।
ਜੀ
ਸੋ ਇਸ ਕਰਕੇ ਮੈਂ ਉਹਨੂੰ ਕਹਿ ਰਿਹਾ ਸੀ ਵੀ ਆਮ ਲੋਕ ਜਿਹੜੇ ਆ ਉਹ ਚਾਹੁੰਦੇ ਆ, ਤੁਸੀਂ ਦੇਖ ਰਹੇ ਵੀਡੀਓ 'ਚ ਵੀ ਦੇਖੋ, ਸਾਰੇ ਹਰ ਬੰਦਾ ਸ਼ਾਂਤੀ ਨਾਲ ਬੈਠਾ ਹੈ, ਲੇਕਿਨ ਇੱਕ ਨੌਜਵਾਨ ਜਿਹੜਾ ਉਹ ਬਾਰ-ਬਾਰ ਉਸ ਨੂੰ ਜਿਹੜਾ ਹੈਗਾ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ।
ਜੀ ਅੱਛਾ ਡਾਕਟਰ ਸਾਹਿਬ, ਲੋਕਤੰਤਰ ਦੇ ਵਿੱਚ ਵਿਧਾਇਕ ਨੂੰ ਸਵਾਲ ਤਾਂ ਹੋ ਹੀ ਸਕਦਾ ਹੈ।
ਹੋ ਸਕਦਾ
ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਲੀਡਰਾਂ ਨੂੰ ਸਵਾਲ ਹੋਣੇ ਚਾਹੀਦੇ ਨੇ। ਕੀ ਲੱਗਦਾ ਤੁਹਾਨੂੰ ਥੋੜ੍ਹਾ ਕੁਇਟ ਕਰ ਦੇਣਾ ਚਾਹੀਦਾ ਸੀਗਾ, ਜਿਸ ਤਰ੍ਹਾਂ ਗੁੱਸਾ ਹੀ ਆ ਗਿਆ ਤੁਹਾਨੂੰ?
ਨਹੀਂ, ਮੈਂ ਦੇਖੋ ਮੈਂ ਉਹਨੂੰ ਬੜੇ ਆਰਾਮ ਨਾਲ ਪਹਿਲਾਂ ਸਮਝਾ ਰਿਹਾ ਸੀ, ਪਹਿਲਾਂ ਮੇਰੇ ਕੋਲ ਹੀ ਖੜਾ ਸੀ ਉਹ, ਉਹਨੂੰ ਕਿਹਾ ਵੀ ਤੂੰ ਥੋੜ੍ਹੀ ਦੇਰ ਠਹਿਰ ਜਾ, ਮੈਂ ਤੇਰਾ ਆਰਾਮ ਨਾਲ ਜਵਾਬ ਦਿੰਦਾ, ਕਿਉਂਕਿ ਉਸ ਨੇ ਉਸੇ ਸਮੇਂ ਉਹ ਐਕਚੁਅਲੀ ਸਵਾਲ ਨਹੀਂ ਸੀ ਪੁੱਛਣਾ ਚਾਹੁੰਦਾ, ਉਹ ਜਿਹੜੀ ਮੀਟਿੰਗ ਦੀ ਸ਼ਾਂਤੀ ਭੰਗ ਕਰਨਾ ਚਾਹੁੰਦਾ ਸੀ।
ਅੱਛਾ।
ਉਹ ਮੈਂ ਉਹਦੀ ਅੱਖਾਂ 'ਚੋਂ ਜਾਂਚ ਲਿਆ ਸੀ, ਕਿਉਂਕਿ ਮੈਂ ਅੱਖਾਂ ਦਾ ਡਾਕਟਰ ਹਾਂ, ਅੱਖਾਂ ਤੋਂ ਪਤਾ ਲੱਗ ਜਾਂਦਾ ਵੀ ਬੰਦਾ ਚਾਹੁੰਦਾ ਕੀ ਹੈ।
ਅੱਛਾ।
ਤਾਂ ਮੈਂ ਜਾਂਚ ਲਿਆ ਸੀ ਵੀ ਇਹ ਇਹਨੇ ਸਵਾਲ ਨਹੀਂ ਪੁੱਛਣਾ, ਇਹ ਤਾਂ ਇਹਨੂੰ ਭੇਜਿਆ ਗਿਆ। ਜਿਵੇਂ ਜਿਵੇਂ ਲੋਕ ਸਭਾ 'ਚ ਸਵਾਲ ਪੁੱਛਦੇ ਆ ਲੋਕੀ, ਕਹਿੰਦੇ ਪੈਸੇ ਲੈ ਕੇ ਸਵਾਲ ਪੁੱਛਿਆ, ਇੱਥੇ ਉਹੀ ਸਿਸਟਮ ਸੀਗਾ, ਇਹ ਪੈਸੇ ਲੈ ਕੇ ਸਵਾਲ ਪੁੱਛਣ ਉੱਥੇ ਆਇਆ ਸੀ। ਸਵਾਲ ਦਾ ਮੈਂ
ਉਹ ਜਿਹੜੇ ਵੀਡੀਓ ਮੈਂ ਵੀ ਸੁਣ ਕੇ ਆਇਆ, ਉਹ ਕਹਿੰਦਾ ਕੋਈ ਨਸ਼ੇ ਨੂੰ ਲੈ ਕੇ ਗੱਲ ਕਰ ਰਿਹਾ ਸੀਗਾ ਔਰ ਕਹਿ ਰਿਹਾ ਡਿਵੈਲਪਮੈਂਟ ਨੂੰ ਲੈ ਕੇ ਗੱਲ ਕਰ ਰਿਹਾ। ਤੁਸੀਂ ਡਿਵੈਲਪਮੈਂਟ ਦੀ ਗੱਲ ਕੀਤੀ ਹੈ ਕਿ ਸਾਡੀ ਸਰਕਾਰ ਬਹੁਤ ਕੰਮ ਕਰ ਰਹੀ ਹੈ, ਉਹ ਕਹਿੰਦੇ ਬਹੁਤ ਦੇਰ ਬਾਅਦ ਪਹੁੰਚੇ ਹੋ।
ਦੇਖੋ ਮੈਂ ਇਹੀ ਕਹਿ ਰਿਹਾ ਸੀ, ਸਾਡਾ ਹਲਕਾ ਬਹੁਤ ਵੱਡਾ ਹਲਕਾ ਹੈ, ਠੀਕ ਹੈ ਜੀ, ਪੌਣੇ ਤਿੰਨ ਸੌ ਪਿੰਡ ਹੈ, ਦੋ ਸ਼ਹਿਰ ਹੈ।
ਹਾਂ
ਮੈਂ ਉਹਨੂੰ ਇਹੀ ਕਿਹਾ ਬਈ ਦੋ ਸਾਲ ਹੀ ਹੋਏ ਆ ਮੈਂ ਆ ਗਿਆ, ਠੀਕ ਹੈ ਜੀ, ਇੱਥੇ ਤਾਂ ਲੋਕ ਪੰਦਰਾਂ ਪੰਦਰਾਂ ਸਾਲ ਜਿਹੜੇ ਰਹੇ ਉਹ ਨਹੀਂ ਆਏ, ਠੀਕ ਹੈ ਜੀ।
ਹਾਂ ਹਾਂ ਹਾਂ
ਪਹਿਲਾ ਜਿਹੜਾ ਪਹਿਲਾ ਨੁਮਾਇੰਦਾ ਉਹਨਾਂ ਨੇ ਚੁਣ ਕੇ ਭੇਜਿਆ ਉਹ ਤਾਂ ਪੰਦਰਾਂ ਸਾਲ 'ਚ ਉਹ ਕਹਿ ਰਹੇ ਸੀ ਪਹਿਲੀ ਵਾਰ ਇੱਕ ਵਾਰ ਵੀ ਨਹੀਂ ਆਏ। ਹਵਾ 'ਚ ਉਹਨਾਂ ਨੇ ਸਤਲੁਜ 'ਤੇ ਪੁਲ ਬਣਾ ਤਾ, ਹਵਾ 'ਚ ਉਹਨਾਂ ਨੇ ਪੰਜ ਰੁਪਏ ਰੋਟੀ ਦੇਣ ਵਾਲੀ ਜਿਹੜੀ ਕੰਟੀਨ ਖੋਲ੍ਹਤੀ, ਹਵਾ 'ਚ ਉਹਨਾਂ ਨੇ ਅਤੀ ਆਧੁਨਿਕ ਮੋਰਿੰਡੇ ਵੀ ਸਟੇਡੀਅਮ ਬਣਾ ਤਾ, ਚਮਕੌਰ ਸਾਹਿਬ ਵੀ ਬਣਾ ਤਾ, ਹਵਾ 'ਚ ਹੀ ਉਹਨਾਂ ਨੇ ਜਿਹੜਾ ਹੈਗਾ ਫੋਰ ਲੇਨਿੰਗ ਕਰਤੀ ਚਮਕੌਰ ਸਾਹਿਬ ਮੋਰਿੰਡਾ ਰੋਡ ਦੀ। ਅਸੀਂ ਉਹ ਕੰਮ ਨਹੀਂ ਕਰਦੇ, ਅਸੀਂ ਤਾਂ ਜੋ ਅਸਲੀਅਤ ਹੈ ਉਹ ਕਰਦੇ ਹਾਂ, ਜੋ ਕੰਮ ਕਰਦੇ ਹਾਂ ਉਹ ਕਰਕੇ ਫੇਰ ਕਹੀਦਾ ਵੀ ਅਸੀਂ ਆਹ ਕੀਤਾ।
ਤੁਹਾਨੂੰ ਕਿਉਂ ਲੱਗਦਾ ਕਿ ਇਹ ਵਿਰੋਧੀਆਂ ਦਾ ਪ੍ਰੋਪਗੈਂਡਾ, ਤੁਸੀਂ ਕਿਹਾ ਵਿਰੋਧੀ ਪਾਰਟੀਆਂ ਸਾਨੂੰ ਜਰਦੀਆਂ ਨਹੀਂ ਹੈਗੀਆਂ, ਕੀ ਲੱਗਦਾ ਅਗਰ ਨੌਜਵਾਨ ਕੋਈ ਖੜ੍ਹ ਕੇ ਡਾਕਟਰ ਸਾਹਿਬ ਗੱਲ ਕਰ ਲੈਂਦਾ ਹੈ ਲੋਕਤੰਤਰ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ, ਤਾਂ ਇਹ ਕਿਉਂ ਹਰ ਗੱਲ ਨੂੰ ਪੋਲੀਟੀਸ਼ੀਅਨਸ ਕਹਿ ਕਹਿ ਦਿੰਦੇ ਨੇ ਕਿ ਇਹ ਵਿਰੋਧੀਆਂ ਦਾ ਪ੍ਰੋਪਗੈਂਡਾ? ਤੁਹਾਨੂੰ ਕਿਉਂ ਲੱਗਿਆ ਇਹ ਚੀਜ਼?
ਦੇਖੋ ਜੀ, ਇਹ ਤੁਸੀਂ ਵਿਧਾਨ ਸਭਾ ਤੁਸੀਂ ਵੀ ਜਾਂਦੇ ਹੋ, ਵਿਧਾਨ ਸਭਾ 'ਚ ਕੀ ਹੁੰਦਾ, ਮਾਨ ਸਾਹਿਬ ਕੀ ਕਹਿੰਦੇ ਆ, ਆਓ ਜੀ ਬੈਠੋ ਜੀ ਸਾਡੇ ਨਾਲ ਡਿਬੇਟ ਕਰੋ। ਪਰ ਉੱਥੇ ਕੀ ਕਰਦੇ ਆ ਲੀਡਰ ਆਫ ਆਪੋਜੀਸ਼ਨ ਤੇ ਕਾਂਗਰਸ ਦੇ ਜਿੰਨੇ ਆ ਉਹ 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 ਕਾਰਵਾਈ ਨਹੀਂ ਚੱਲਣ ਦਿੰਦੇ। ਅੱਜ ਇੱਥੇ ਵੀ ਇੱਕ ਮਿੰਨੀ ਜਿਹੜੀ ਉਹ ਮਿੰਨੀ ਤੁਸੀਂ ਹਾਊਸ ਬਣਿਆ ਹੋਇਆ ਸੀਗਾ ਜਿਹੜਾ ਪਿੰਡ ਇਹ ਟੱਪਰੀਆਂ ਅਮਰ ਸਿੰਘ, ਜੋ ਉੱਥੇ ਕਾਂਗਰਸ ਕਰਦੀ ਹੈ ਇੱਥੇ ਵੀ ਉਹੀ ਕਰ ਰਹੀ ਸੀ। ਇਸ ਕਰਕੇ ਉਹਨਾਂ ਨੂੰ ਮੈਂ ਕਾਂਗਰਸੀ ਸੀ, ਸੌ ਪਰਸੈਂਟ ਕਾਂਗਰਸੀ ਸੀ।
ਕਹਿਣਾ ਵੀ ਕਾਂਗਰਸੀ ਬੰਦੇ ਨੇ।
ਮੈਂ ਦੱਸ ਦਿੰਦਾ, ਬਾਅਦ ਚ ਮੈਨੂੰ ਪਤਾ ਵੀ ਲੱਗਿਆ ਵੀ ਕਾਂਗਰਸ ਨੇ ਇਹਨਾਂ ਦੇ ਆਪਣੇ ਬੰਦੇ ਭੇਜੇ ਹੋਏ ਸੀ। ਸੋ ਇਹਨਾਂ ਦੇ ਹਰ ਜਗ੍ਹਾ ਇਹੀ ਪ੍ਰੋਪੇਗੈਂਡਾ ਹੈ ਵੀ ਗੱਲ ਡਿਬੇਟ ਤਾਂ ਕਰਨੀ ਨਹੀਂ ਇਹਨਾਂ ਨੇ, ਇਹਨਾਂ ਨੇ ਤਾਂ ਰੌਲਾ ਪਾਣਾ ਹੈ। ਤੇ ਰੌਲਾ ਪਾਣਾ ਹੈ ਤਾਂ ਫਿਰ ਹੁਣ ਥੋੜਾ ਬਹੁਤ ਤਾਂ ਤੁਹਾਨੂੰ ਪਤਾ।
ਵੀਡੀਓ ਤੁਹਾਡੇ ਪੱਖ ਤੋਂ ਹੀ ਆਈ ਹੈ ਨਾ, ਇੱਕ ਇੱਕ ਐਂਗਲ ਤੋਂ ਤੁਹਾਨੂੰ ਹੀ ਜਿਹੜਾ ਦਿਖਾਇਆ ਗਿਆ ਕਿ ਤੁਸੀਂ ਨੌਜਵਾਨ ਦੇ ਨਾਲ ਗੁੱਸੇ 'ਚ ਬੋਲ ਰਹੇ ਹੋ।
ਉਹੀ ਮੈਂ ਕਹਿ ਰਿਹਾ, ਪੂਰੀ ਵੀਡੀਓ ਨਹੀਂ, ਕਿਉਂਕਿ ਜਿਹੜੇ ਉੱਥੇ ਲੋਕ ਬੈਠੇ ਸੀ, ਜਿਹੜੀ ਪੂਰੀ ਵੀਡੀਓ ਨਹੀਂ ਪਾਈ ਗਈ, ਉਹੀ ਕੁਝ ਅੰਸ਼ ਜਿਹੜੇ ਪਾਏ ਗਏ ਤਾਂ ਕਿ ਮੈਨੂੰ ਕਸੂਰਵਾਰ ਦਿਖਾਇਆ ਜਾਵੇ।
ਪਰ ਫਿਰ ਵੀ ਡਾਕਟਰ ਸਾਹਿਬ, ਇੱਕ ਸਵਾਲ ਮੇਰੇ ਜ਼ਿਹਨ 'ਚ ਹੈ, ਤੁਹਾਨੂੰ ਢਾਈ ਢਾਈ ਤਿੰਨ ਲੱਖ ਲੋਕਾਂ ਨੇ ਚੁਣ ਕੇ ਭੇਜਿਆ, ਤਾਂ ਪੇਸ਼ੈਂਸ ਡਾਕਟਰ ਸਾਹਿਬ ਬਹੁਤ ਹੋਣੀ ਚਾਹੀਦੀ ਹੈ ਤੁਹਾਡੇ 'ਚ।
ਬਿਲਕੁਲ।
ਰਿਐਕਟ ਮੈਨੂੰ ਲੱਗਦਾ ਨਹੀਂ ਅਗਰ ਨੌਜਵਾਨ ਨੇ ਕੁਝ ਪੁੱਛ ਵੀ ਲਿਆ, ਨਹੀਂ ਰਿਐਕਟ ਕਰਨਾ।
ਹਾਂ, ਮੈਨੂੰ ਵੀਹ ਬਾਈ ਸਾਲ ਹੋ ਗਏ, ਤੁਸੀਂ ਪਹਿਲਾਂ ਕਦੇ ਦੇਖਿਆ ਮੈਨੂੰ? ਕਦੇ ਤਾਂ ਆ ਹੀ ਜਾਂਦਾ ਬੰਦੇ ਨੂੰ। ਬਾਈ ਸਾਲ ਤੋਂ ਪਹਿਲੀ ਵਾਰੀ ਮੈਨੂੰ ਗੁੱਸਾ ਆਇਆ, ਤਾਂ ਇੰਨਾ ਕੁ ਤਾਂ ਬੰਦੇ 'ਚ ਬਾਈ ਸਾਲ ਤਾਂ ਇੱਕ ਵਾਰ ਤਾਂ ਆਉਣਾ ਚਾਹੀਦਾ ਕਦੇ ਕਦੇ।